ਠੀਕ ਹੈ ਸ਼ਾਮ ਸ਼ਾਮ ਹਾਂ ਅਜੇ ਥੋੜਾ ਪਿਛੇ ਅੰਦਰ ਐਲੀ ਵੜਤਾ ੜੇ ਕੋਈ ਨਹੀਂ ਕੰਮੀ ਪੂਰੀ ਲੈ ਪੂਰੇ ਕੋਈ ਨਹੀਂ ਭਾਰੀ ਤੇ ਹੈ ਜੁਵੇਟ ਕਰਮ ਉਹ ਗੁਰਦਰ ਜੀ ਉਹ ਹੈ ਰੋਲ ਸਰ ਠੀਕ ਠੀਕ ਮੈਂ ਕਰਦਾ ਕਮਿਸ਼ਨਰ ਪਲੀਜ਼ ਸਭ ਸਰਵ ਲੋ ਨਸ਼ਿਆਂ ਪ੍ਰਤੀ ਲੜੀ ਗਈ ਮਿਹਨ ਦੇ ਤਾਇਤ ਅੱਜ ਏਡੀਸੀਪੀ શ્રી ਨਵਜੋਤ ਸਿੰਘ ਏਡੀਸੀਪੀ 3 ਤੇ શ્રી ਕਮਲਜੀਤ ਸਿੰਘ ਏਸੀਪੀ ਹੈਡਕ quarters ਤੇ ਥਾਣਾ ਦੇਰਕਾ ਜੇ ਐਸ ਐਚਓ ਅਮਨਜੋਤ ਕੋ ਕਾਲੀਆ ਦੀ ਫੋਟੋ ਹੈ। ਐ ਸਤਾਰ ਬੁਫੀ। ਮੈਂ ਮੈਂ ਤਾਂ ਮੈਂ ਜੀ। ਸਤਾਰ ਸਤਾਰ। ਰੁਕ ਜੇ ਸਤ ਰੁਕ ਜੋ। ਸਤ ਸਤ ਸਤ। ਓਕੇ ਅਗਲੇ ਫੋਟੋ। Okay, okay. But then I'm sure. ਕਮਿਸ਼ਨਰੇਟ ਪੁਲਿਸ ਅਮਰਸਰ ਵੱਲੋਂ ਨਸ਼ਿਆਂ ਵਿਰੁੱਧ ਵੀ ਡੀ ਗਈ ਮਹਿੰਮ ਦੇ ਤਹਿਤ ਅੱਜ ਏ ਡੀ ਸੀ ਪੀ ਸ਼੍ਰੀ ਨਵਜੋਤ ਸਿੰਘ, ਏ ਡੀ ਸੀ ਪੀ 3 ਤੇ ਸ਼੍ਰੀ ਕਮਲਜੀਤ ਸਿੰਘ ਏ ਸੀ ਪੀ ਹੈੱਡ ਕੁਆਰਟਰ ਤੇ ਥਾਣਾ ਵੇਰਕਾ ਦੇ ਐਸ ਐਚ ਓ ਅਮਨ ਜੋਤ ਗੌਰ ਇਹਨਾਂ ਨੇ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਇੱਕ ਵਿਅਕਤੀ ਹਿਤੇਸ਼ ਮਹਿਰਾ ਉਰਫ ਇਸ਼ੂ ਵਾਸੀ ਬਾਸੀ ਭਗਤਾਂ ਵਾਲਾ ਗੇਟ ਅੰਮ੍ਰਿਤਸਰ ਇਹਨੂੰ ਕਾਬੂ ਕੀਤਾ ਇਹਨੂੰ ਕਾਬੂ ਕਰਕੇ ਇਹਦੇ ਪਾਸੋਂ 3 ਕਿਲੋ 120 ਗ੍ਰਾਮ ਫੀਮ 21300 ਰੁਪਏ ਡਰਗਮਨੀ ਤੇ ਜਿਹੜੀ ਐਕਟਿਵਾ ਤੇ ਇਹ ਸਵਾਰ ਹੋ ਕੇ ਆ ਰਿਹਾ ਸੀ ਉਸ ਐਕਟਿਵਾ ਸਮੇਤ ਇਹਨੂੰ ਕਾਬੂ ਕੀਤਾ ਕਾਬੂ ਕਰਕੇ ਇਹ ਫੀਮ ਬਰਾਮਦ ਕਰਾ ਕੇ ਇਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਆ ਇਤੋਂ ਇਹ ਪਤਾ ਲੱਗਿਆ ਵੀ ਇਹ ਲੌਕਡਾਊਨ ਦੇ ਕੰਮ ਤੋਂ ਲੌਕਡਾਊਨ ਜਦੋਂ ਲੱਗਿਆ ਸੀ ਉਸ ਤੋਂ ਬਾਅਦ ਆਪਣਾ ਕੋਈ ਜਿਆਦਾ ਜਿਹੜਾ ਕੰਮਕਾਰ ਜਿਹੜਾ ਇਹਦਾ ਪਿਤਾ ਜਿਹੜਾ ਭੂਜੀਏ ਦਾ ਕੰਮ ਕਰਦਾ ਸੀ ਇਹ ਭੂਜੀਏ ਦੇ ਪੈਕੇਟ ਵਗੈਰਾ ਦੁਕਾਨਾਂ ਦੇ ਵੰਡਣ ਦਾ ਕੰਮ ਕਰਦਾ ਸੀ ਉਸ ਕੰਮ ਦੇ ਵਿੱਚ ਕੁਝ ਕਮੀ ਆਉਣ ਕਾਰਨ ਇਹਨੇ ਸੌਖਾ ਪੈਸੇ ਬਣਾਉਣ ਦੇ ਪਰਪਸ ਦੇ ਲਈ ਯੂਪੀ ਦੇ ਕਿਸੇ ਵਿਅਕਤੀਆਂ ਨਾਲ ਇਹਨੇ ਤਾਲਮੇਲ ਕਰਕੇ ਯੂਪੀ ਤੋਂ ਇਹ ਅਫੀਮ ਲਿਆ ਕੇ ਇਹਨੇ ਵੇਚਣ ਦੀ ਸ਼ੁਰੂਆਤ ਕੀਤੀ यूपी ਜਿਹੜਾ ਬਰੇਲੀ ਤੋਂ ਲਿਆ ਕੇ ਇਹ ਅੰਮ੍ਰਿਤਸਰ ਤੇ ਅੰਮ੍ਰਿਤਸਰ ਦੇ ਆਸ-ਪਾਸ ਦੇ ਇਲਾਕੇ 'ਚ ਇਹ ਜਿਹੜਾ ਕੰਮ ਕਰਦਾ ਰਿਹਾ ਜਿਸ ਨੂੰ ਹੁਣ ਰੰਗੇ ਹੱਥੀ ਫੜਿਆ ਇਹਦੇ ਮਗਦਮਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਦੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਅਮਲ ਚ ਲਿਆਂਦੀ ਜਾ ਰਹੀ ਹੈ ਪਹਿਲਾਂ ਸਰ ਕੋਈ ਕਿੰਨੇ ਕਿ ਜਿਹੜੀ ਇਹ ਵੇਚ ਚੁੱਕਾ ਜਾਂ ਲਿਆ ਚੁੱਕਾ ਉਹ ਇਨਵੈਸਟੀਗੇਸ਼ਨ ਕਰ ਰਹੇ ਆ ਐਂਡ ਇਰੋਗੇਸ਼ਨ ਦੇ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਆ ਪਰੰਤੂ ਔਨ ਰਿਕਾਰਡ ਆ ਜਿਹੜਾ ਇੱਥੇ ਕੋਈ ਪਹਿਲਾਂ ਕ੍ਰਿਮੀਨਲ ਪਰਚਾ ਦਰਜ ਨਹੀਂ ਹੈਗਾ ਤੇ ਇਹ ਸੀ ਇਨਵੈਸਟੀਗੇਸ਼ਨ ਦੌਰਾਨ ਵੈਰੀਫਾਈ ਕਰਾਂਗੇ ਮੈਂ ਇਹਦੇ ਤੋਂ ਪਹਿਲਾਂ ਕਿੰਨੇ ਵਾਰ ਕੀ ਕੀ ਕੰਮ ਕੀਤਾ ਸਾਰਾ ਇਕੱਲਾ ਹੀ ਹੋਰ ਵੀ ਦੇ ਕੰਮ ਗਏ ਆ ਤੇ ਇਕੱਲਾ ਹੀ ਇਕੱਲਾ ਜਿਸ ਤਰ੍ਹਾਂ ਵੀ ਇਹਦੇ ਫਾਦਰ ਸਾਹਿਬ ਦਾ ਵੱਲ ਦਿੱਤਾ ਉਹ ਵੀ ਨਾਲ ਸੀ ਇਸ ਕੰਮ 'ਚ ਨਹੀਂ ਨਹੀਂ ਇਹਦੇ ਫਾਦਰ ਉਹ ਪੂਜੀਆ ਬਣਾਉਣ ਦਾ ਕੰਮ ਉਹਦਾ ਆ ਉਹਦਾ ਕੰਮ ਆ ਇਹ ਉਹ ਤੋਂ ਪੈਕੇਟ ਬਣਾ ਕੇ ਦੁਕਾਨਾਂ ਦੇ ਵੇਚਣ ਦਾ ਕੰਮ ਕਰਦਾ ਸੀਗਾ ਤੇ ਉਸ ਆੜ ਦੇ ਉਸ ਤੋਂ ਬਾਅਦ ਹੀ ਇਹਨੇ ਮਤਲਬ ਆਪਣੇ ਜਿਹੜਾ ਇਹ ਇੱਕ ਤਰ੍ਹਾਂ ਦਾ ਅਲੱਗ ਕੰਮ ਆ ਜਿਹੜਾ ਨਾਲ ਜਿਹੜਾ ਨਸ਼ਿਆਂ ਦਾ ਵਪਾਰ ਦਾ ਕੰਮ ਨਹੀਂ ਸੀ ਜਿਹੜਾ ਸਾਹਮਣੇ ਸੀ ਉਹ ਬਣਾਉਣ ਵਾਲਾ ਸੀ ਇਹਨੇ ਮੇਰੇ ਨਾਲ ਫੜਾਇਆ ਸੀ 1.7 ਕਿਲੋ ਸਾਗ ਉਹਨਾਂ ਨੇ ਲੈਣ ਤਾਂ ਨਹੀਂ ਸੀ ਉਹ ਜ਼ਮਾਨੀਆ ਨਹੀਂ ਉਹਦੇ ਨਾਲ ਕੋਈ ਲਿੰਕ ਸਰ ਇਹ ਲਿੰਕ ਕਿਸ ਤਰ੍ਹਾਂ ਬਣੇ ਉਹਦੇ ਨਾਲ ਜਿਹਦੇ ਕੋਲ ਇਹ ਯੂਪੀ ਤੋਂ ਲੈ ਕੇ ਆਉਂਦੀ ਉਹ ਇਨਵੈਸਟੀਗੇਸ਼ਨ ਕਰ ਰਹੇ ਆ ਜੀ ਇਹਦੀ ਫੋਰੈਂਸਿਕ ਮੋਬਾਈਲ ਸਾਰਾ ਅਸੀਂ ਉਹਦਾ ਐਗਜ਼ਾਮੀਨੇਸ਼ਨ ਕਰਾ ਰਹੇ ਆ ਉਹਦੀ ਜੋ ਵੀ ਫੋਰੈਂਸਿਕ ਰਿਪੋਰਟ ਆਏਗੀ ਜੋ ਇਹਦੀ ਟੈਕਨੀਕਲ ਰਿਪੋਰਟ ਦੇ ਆਧਾਰ ਤੇ ਉਹ ਸਾਰੇ ਪਿਛਲੇ ਜਿਹੜੇ ਬੈਕਵਰਡ ਤੇ ਪਾਵਰ ਲਿੰਟੇ ਜਿਹੜਾ ਸੈੱਲਸ ਉਹ ਲੈ ਕੇ ਸਰ ਹੁੰਦਾ ਸੀ ਲੇਕਿਨ ਇੱਥੇ ਗਾਂ ਤਿੰਨ ਨੂੰ ਸਪਲਾਈ ਕਰਦਾ ਸੀ ਉਹ ਸਾਰਾ ਬੋਰਡ ਆਫ ਇਨਵੈਸਟੀਗੇਸ਼ਨ ਆ ਜੀ ਜਿਹਦੀ ਰੈਸਟ ਪਾਈ ਆ ਰਿਮਾਂਡ ਇਹਦਾ ਕਿੰਨੇ ਦਿਨ ਮਿਲਿਆ ਇੱਕ ਦਿਨ ਦਾ ਰਿਮਾਂਡ ਮਿਲ ਗਿਆ ਉਸ ਪੁਲਿਸ ਕਿਸ ਤਰ੍ਹਾਂ ਨਾਲ ਜਿਹੜੀ ਅਸੀਂ ਅਗਲੀ ਡਿਟੇਲ ਹੈ ਜਿਹੜੀ ਵਰਕਆਊਟ ਕਰਾਂਗੇ ਕਿਉਂਕਿ ਇਹ ਤਾਂ ਆਮ ਲੋਕਾਂ ਨੂੰ ਕੋਈ ਰਹਿੰਦਾ ਸੀ ਕਿ ਕਿਵੇਂ ਪੁਲਿਸ ਨੂੰ ਛੱਤ ਪਿਆ ਦੇ ਰੋ ਜਿਹੜਾ ਕੰਮ ਵੀ ਕਰਦੇ પ્રોਸੈਜ ਉਹ ਇਨਫੋਰਮੇਸ਼ਨ ਸੀ ਜੀ ਜਿਹੜਾ ਵੀ ਕੋਈ ਕੰਮ ਕਰਦਾ ਕਿਤੇ ਨਾ ਕਿਤਾ ਕੋਈ ਨਾ ਕੋਈ ਜਿਹੜਾ انصاف پسند بندے ਹੁੰਦੇ ਨੇ ਜਿਹਨਾਂ ਨੂੰ ਕੋਈ ਸ਼ੱਕ ਪੈ ਜਾਂਦਾ ਉਹ ਸਾਨੂੰ ਦਲਾਹ ਦੇ ਦਿੰਦੇ ਨੇ ਉਸ انفارمیشن ਦੇ ਆਧਾਰ ਤੇ ਇਹ ਜਿਹੜੀ ਸਾਰੀ ਕਰਦੇ ਆ। ਬਾਕੀ ਇਹਨੇ ਇਹਦੇ ਨਾਲ ਵੇਚ ਕੇ ਕੋ ਪ੍ਰਾਪਰਟੀ ਵਗੈਰਾ ਕੁਝ ਬਣਾਈਆ ਗਿਆ ਹੁੰਦੇ ਸ਼ੁਰੂਆਤ ਹੀ ਸੀ ਇਹਦੀ। ਉਹ ਡਿਟੇਲ ਮੰਗ ਜਿਹੜੀਆਂ ਪ੍ਰਾਪਰਟੀਆਂ ਦੀ ਡਿਟੇਲ ਲਵਾਂਗੇ ਇਹਦੇ ਪੁਰਾਣੇ ਕੰਮਾਂ ਦੀ ਡਿਟੇਲ ਲਵਾਂਗੇ ਇਹਨੇ ਕਿੰਨੇ ਕਿੰਨੇ ਕੰਮ ਕੀਤੇ ਨੇ ਉਹ ਟੋਟਲ ਸਾਰਾ ਦੈਟ ਇਜ਼ ਅ ਮੈਟਰ ਆਫ ਇਨਵੈਸਟੀਗੇਸ਼ਨ ਉਹਦੇ ਆਧਾਰ ਤੇ ਜੋ ਵੀ ਹੋਵੇਗਾ ਅਸੀਂ ਕਾਨੂੰਨ ਮੁਤਾਬਕ ਕਰਦੇ ਆ। ਪੜਿਆ ਬਹੁਤ ਕਿੰਨਾ ਪੜਿਆ? ਤੇ ਬਹੁਤਾ ਨਹੀਂ ਪੜਿਆ ਤਾਂ ਮਤਲਬ ਠੀਕ ਹੀ ਆ। 5-7 ਪੜਿਆ ਹੋਣਾ ਜਿਆਦਾ ਨਹੀਂ ਨਾਰਮਲੀ ਮਤਲਬ ਜਿੱਦਾਂ ਜੇ ਆਮ ਲੈਂਦਾ ਸੀ ਹਾਂਜੀ ਹਾਂਜੀ ਆਮ ਦੁਕਾਨਾਂ ਦੇ ਆਪਣੇ ਪੈਦਾਵਾਰਾਂ ਨਾਲ ਨਾਲ ਕੰਮ ਕਰਦਾ ਸੀ ਨਾਲ ਈਜ਼ੀ ਮਨੀ ਦੇ ਇੱਕ ਤਰੀਕਾ ਲੱਭ ਕੇ ਨੇ ਉਹ ਈਜ਼ੀ ਮਨੀ ਦੇ ਆਧਾਰ ਤੇ ਇਹ ਕੰਮ ਸ਼ੁਰੂ ਕਰ ਲਿਆ ਇਹਨੇ ਸਰ ਲੱਗਾ ਨਹੀਂ ਵੀ ਜਿਸ ਤਰ੍ਹਾਂ ਉਹ ਪੁੱਛੀਦੇ ਤੁਸੀਂ ਕਹਿੰਦੇ ਉਹ ਪੈਕੇਟ ਆਫ ਪੈਕਟਾਂ ਦੇ ਵਿੱਚ ਜਾਂ ਇਸ ਨੂੰ ਉਹਦੇ ਥਰੂ ਹੀ ਉਹਦੀ ਆੜ ਦੇ ਵਿੱਚ ਕਰਦਾ ਸੀ ਨਹੀ ਉਹਦਾਂ ਦੀ ਗੱਲ ਨਹੀਂ ਸਾਹਮਣੇ ਆਈ ਉਹ ਤਾਂ ਦੁਕਾਨਾਂ ਦੇ ਸਪਲਾਈ ਕਰਦਾ ਸੀ ਇਹ ਜੀਐਸ ਸਪਲਾਈ ਕਰਦਾ ਜਾਂ ਕਰਦਾ ਹਾਂਜੀ ਹਾਂਜੀ ਪੁੱਛੀਐਸ ਸਪਲਾਈ ਕਰਦਾ ਸੀ ਮਰ ਕੋ ਜੀਐਸ ਸਪਲਾਈ ਦੇ ਨਾਮ ਨਾਲ ਨੇ ਇਹ ਕੰਮ ਕਰ ਲਿਆ ਨਾਲੇ ਕੰਮ ਕਰਦਾ ਲੋਕ ਕੁਝ ਇਹ ਨੇ ਜਿਆਦਾ ਕਾਰੋਬਾਰੀ ਜਿਹੜੇ ਰਾਜਸਥਾਨ ਤੋਂ ਵੀ ਰਾਜਸਥਾਨ ਤੋਂ ਵੀ ਨਿਆਦਾ ਕਿਉਂਕਿ ਉੱਥੇ ਖੇਤੀ ਵੀ ਹੁੰਦੀ ਹੈ ਇਹ ਯੂਪੀ ਦਾ ਹੀ ਇਹਦਾ ਲਿੰਕ ਮਿਲਿਆ ਐਸ ਆਫ ਨਾਓ ਯੂਪੀ ਦਾ ਮਿਲਿਆ ਲੋਕੀ ਅੱਜਕੱਲ ਮੇਨ ਹਾਰਡ ਭਨਵੀ ਮਿਹਨਤ ਜਾਂ ਕਮਾਈ ਕਰਨ ਦੀ ਥਾਂ ਤੇ ਸਾਰਾ ਦੇਖੋ ਦੇਖੀ ਈਜ਼ੀ ਮਨੀ ਟਾਈਪ ਦਾ ਜਿਹੜਾ ਅੱਜਕੱਲ ਸਾਰਿਆਂ ਦਾ ਰੁਝਾਨ ਬਣ ਜਾਂਦਾ ਉਸ ਈਜ਼ੀ ਮਨੀ ਦੇ ਨੂੰ ਕਮਾਉਣ ਦੇ ਪਰਪਸ ਦੇ ਲਈ ਵੀ ਸੌਖਾ ਬਹੁਤ ਹੀ ਮਿਹਨਤ ਨਾ ਕਰਨੀ ਪਵੇ ਉਸ ਦੇ ਆਧਾਰ ਤੇ ਨੇ ਜਿਹੜਾ ਫੀਮ ਦਾ ਕੰਮ ਸ਼ੁਰੂ ਕੀਤਾ ਸੀ ਜਿਹੜੇ ਨਾਲ ਬੈਕਵਰਡ ਲਿੰਕ ਹੈ ਸਰ ਜਿੱਥੋਂ ਹੁੰਦਾ ਜਾਂਦਾ ਸੀ ਉਹਨਾਂ ਬਾਰੇ ਕੋਈ ਜਾਣਕਾਰੀ ਦਿੱਤੀ ਹੋਈ ਨਹੀਂ ਉਹ ਅਸੀਂ ਕਿਉਂਕਿ ਇੰਡਰ ਇਨਵੈਸਟੀਗੇਸ਼ਨ ਆ ਉਹ ਸਾਂਝੀ ਨਹੀਂ ਕਰ ਸਕਦੇ ਤੁਹਾਡੇ ਨਾਲ ਸਾਡੇ ਕੋਲ ਹੈਗੀ ਸੀ ਸੀ ਕਿੰਨੀ ਕਿੱਥੇ ਕਿੱਥੇ ਗਏ ਕਿਉਂਕਿ ਜਿਸ ਇਲਾਕੇ ਤੋਂ ਪੜਿਆ ਗਿਆ ਕਾਫੀ ਥੋੜਾ ਸਮੇਂ ਰੀਅਲ ਉਹ ਉਹ ਇਨਵੈਸਟੀਗੇਸ਼ਨ ਦੇ ਅਨੁਸਾਰ ਸਾਰਾ ਸਟੈਬਲਿਸ਼ ਕਰਾਂਗੇ ਜੋ ਵੀ ਹੋਇਆ ਕਿਹੜੀ ਕਾਰਵਾਈ ਸਾਨੂੰ ਸਰ ਕੋਲ ਇੱਕ ਬੜਾ ਤਗੜਾ ਨੈਟਵਰਕ ਚੱਲ ਰਿਹਾ ਹੈ ਇਸ ਰਿਆਸਤ ਵਿੱਚ ਕਿਉਂਕਿ ਇਸ ਤਰ੍ਹਾਂ ਦੇ ਲੋਕ ਸਿਵਲ ਸੁਸਾਇਟੀ ਦੇ ਵਿੱਚ ਰਹਿੰਦੇ ਨੇ ਨਾ ਤੇ ਸ਼ੱਕ ਵੀ ਜਲ ਪੁਲਿਸ ਨੂੰ ਕਰਨੇ ਕਾਫੀ ਔਖਾ ਹੋ ਜਾਂਦਾ ਬਿਲਕੁਲ ਠੀਕ ਆ ਉਹਦੇ ਲਈ ਸਮਾਜ ਦੇ ਤੌਰ ਤੇ ਅਕਸਰ ਕਿਧੋ ਨਾ ਕਿਧੋ ਕਿਧੋ ਨਾ ਕਿਧੋ ਜਿਹਨੂੰ ਵੀ ਇਨਫੋਰਮੇਸ਼ਨ ਮਿਲਦੀ ਆ ਜਦੋਂ ਪੁਲਿਸ ਦਾ ਸਹਿਯੋਗ ਕਰਦੇ ਆ ਤਾਂ ਸਾਨੂੰ ਕੰਮ ਸੌਖਾ ਹੋ ਜਾਂਦਾ ਠੀਕ ਹੈ ਜਲਾ ਸਾਹਿਬ ਜੀ ਬੜੀ ਚੰਗੀ ਆ ਉਹ ਮਾਰ ਰੋਡ ਦੇ ਜਿਹੜੀ ਇਕਾਈ ਸੀ ਹਰਦੀ ਵਾਲੀ ਉਹਦੇ ਬਾਅਦ ਤੋਂ ਮੇਰੇ ਨਾਲ ਦੋ ਬੰਦੇ ਨਾਲ ਕੁਝ ਚੱਲ ਰਿਹਾ